ਪੰਜਾਬ ਦੀ ਕਾਨੂੰਨ ਵਿਵਸਥਾ ਤੇ ਲਗਾਤਾਰ ਸਵਾਲ ਉੱਠ ਰਹੇ ਨੇ। ਹੁਣ ਅਜਿਹੀ ਹੀ ਇੱਕ ਘਟਨਾ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਵਕੀਲ ਦੇ ਉੱਤੇ ਜਦੋਂ ਉਹ ਕੋਰਟ ਜਾ ਰਿਹਾ ਸੀ ਤਾਂ ਉਸ ਦੇ ਉੱਤੇ ਤਿੰਨ ਨੌਜਵਾਨਾਂ ਦੇ ਵੱਲੋਂ, ਅਣਪਛਾਤੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲਖਵੀਰ ਸਿੰਘ ਜੋ ਕਿ ਵਕੀਲ ਹੈ, ਉਹ ਜਦੋਂ ਕੋਰਟ ਜਾ ਰਿਹਾ ਸੀ ਤਾਂ ਤਿੰਨ ਅਣਪਛਾਤੇ ਨੌਜਵਾਨਾਂ ਨੇ ਉਸ ਦੇ ਉੱਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਜਿਹੜਾ ਲਖਵੀਰ ਸਿੰਘ ਨੂੰ ਉੱਥੋਂ ਦੇ ਅਮਨਦੀਪ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਮੰਤਰੀ ਹਰਭਜਨ ਸਿੰਘ ETO ਜਿਹੜੇ ਨੇ ਉਹ ਹਾਲ ਚਾਲ ਜਾਣਨ ਦੇ ਲਈ ਲਖਵੀਰ ਸਿੰਘ ਹੋਣਾ ਦਾ ਪਹੁੰਚੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਦੇ ਚੱਲਦਿਆਂ ਬਹੁਤ ਸਾਰੇ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਸੰਜੇ ਵਰਮਾ ਨਾਂ ਦੇ ਇੱਕ ਕਾਰੋਬਾਰੀ ਦਾ ਜਿਹੜਾ ਉਹ ਮਰਡਰ ਹੋ ਜਾਂਦਾ ਅਬੋਹਰ ਦੇ ਵਿੱਚ, ਤਾਂ ਹੋਰ ਬਹੁਤ ਸਾਰਾਂ ਤੇ ਅਲੱਗ-ਅਲੱਗ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ। ਤੇ ਦੂਜੇ ਪਾਸੇ ਦੂਜੇ ਪਾਸੇ ਪੰਜਾਬ ਦੇ ਵਿੱਚ ਐਨਕਾਊਂਟਰਾਂ ਦਾ ਦੌਰ ਜਾਰੀ ਹੈ, ਪਰ ਉਸ ਸਾਰੇ ਦੇ ਵਿਚਾਲੇ ਲਗਾਤਾਰ ਜਿਹੜੀਆਂ ਘਟਨਾਵਾਂ ਨੇ ਉਹ ਵਾਪਰ ਰਹੀਆਂ ਨੇ। ਕਾਨੂੰਨ ਵਿਵਸਥਾ ਦੇ ਉੱਤੇ ਇਹ ਵੱਡੇ ਸਵਾਲ ਖੜੇ ਕਰਦੀਆਂ ਨੇ ਇਹ ਘਟਨਾਵਾਂ। ਤਾਂ ਲਖਵੀਰ ਸਿੰਘ ਹੋਣਾ ਦੇ ਉੱਤੇ ਜਿਹੜੀ ਹੈ ਇਹ ਫਾਇਰਿੰਗ ਹੋਈ ਆ, ਉਸ ਦੇ ਚਸ਼ਮਦੀਦ ਕੁਲਦੀਪ ਸਿੰਘ ਹੋਣਾ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਸ ਤੋਂ ਬਾਅਦ ਮੰਤਰੀ ਹਰਭਜਨ ਸਿੰਘ ETO ਜਿਹੜੇ ਨੇ ਉਹ ਪਹੁੰਚੇ ਨੇ, ਉਹ ਕੀ ਕੁਝ ਦੱਸ ਰਹੇ ਨੇ ਜਾਂ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਣੇ ਆ।
ਨਾਮ ਦੱਸ ਕੇ ਕੀ ਗੱਲਬਾਤ ਹੋਈ ਜਿਹੜੀ ਗੋਲੀ ਚੱਲੀ?
ਕੁਲਦੀਪ ਸਿੰਘ।
ਜਿਹੜੀ ਗੋਲੀ ਚੱਲੀ ਹੈ, ਕੀ ਕਾਰਨ ਹੈ?
ਹਾਂਜੀ ਸਰ, ਮੈਂ ਨਾ ਰਿਹਾ ਲਾਗੇ ਕੰਮ ਕਾਰ ਚੱਲਣ ਡਿਆ ਮੇਰਾ ਲਾਗੇ, ਤੇ ਉਹ ਜੇ ਗੋਲੀ ਚੱਲੀ ਨਾ ਤਾੜ ਤਾੜ, ਤੇ ਮੈਂ ਮੁੜ ਕੇ ਗਿਆ ਨਹੀਂ ਆ। ਸਾਰੇ ਮੁੰਡਿਆਂ ਨੂੰ ਰੋਕਿਆ, ਮੈਂ ਕਿਹਾ ਜਾਓ ਨਾ, ਗੋਲੀ ਚੱਲਣ ਦੀ ਗਾੜੀ। ਤੇ ਮੈਂ ਮੁੜ ਕੇ ਫਿਰ ਚੱਲ ਗਈ ਗੋਲੀ, ਚੱਲ ਗਏ ਬੰਦੇ, ਭੱਜ ਗਏ ਆ। ਤਿੰਨ ਜਣੇ ਸੀ ਉਹ, ਦੋ ਮੋਟਰਸਾਈਕਲਾਂ ਦੇ ਸੀ। ਤੇ ਮੈਂ ਮੁੜ ਕੇ ਜਦੋਂ ਗੱਡੀ ਦੇ ਵਿੱਚ ਕੋਈ ਹੱਥ ਨਹੀਂ ਪਾਉਣ ਡਿਆ ਨੂੰ ਵਕੀਲ ਸਾਹਿਬ ਨੂੰ, ਤੇ ਮੈਂ ਮੁੜ ਕੇ ਫਿਰ ਜਾ ਕੇ ਆਂਦੇ ਮਾਰ ਗਏ, ਮਾਰ ਗਏ ਆ। ਮੁੜ ਕੇ ਮੈਂ ਜਾ ਕੇ ਵੇਖਿਆ, ਜਾ ਕੇ ਮੈਂ ਗੱਡੀ ਲਾਗੇ ਗਿਆ, ਮਾੜਾ ਸਿਰ ਤੇ ਹੱਥ ਫੇਰਿਆ ਤੇ ਪਛਾਣ ਲਿਆ ਮੈਨੂੰ। ਆਂਦਾ ਕੁਲਦੀਪ ਆ, ਆਂਦਾ ਮੈਨੂੰ ਕੱਢ ਗੱਡੀ ਚੋਂ ਬਾਹਰ। ਮੈਂ ਦਵਾ ਦਾ ਮੁੜ ਕੇ ਫੜਿਆ, ਲਾਗੋਂ ਕੋਈ ਤਮਾਸ਼ਾ ਵੇਖੀ ਜਾਣਾ, ਕਿਸੇ ਨੇ ਹੱਥ ਨਹੀਂ ਪਾਇਆ। ਕੋਈ ਆਪਣੇ ਕੱਪੜੇ ਲਿਬਣ ਤੋਂ ਡਰੇ। ਗੱਡੀਆਂ ਵਾਲਿਆਂ ਨੂੰ ਬਥੇਰਿਆਂ ਰੋਕਿਆ, ਕਿਸੇ ਨੂੰ ਕੋਈ ਮੌਕੇ ਤੇ ਕੋਈ ਨਹੀਂ ਪਹੁੰਚਿਆ ਉੱਥੇ।
ਵਕੀਲ ਦਾ ਕੀ ਨਾਂ ਸੀ, ਕਿੱਥੋਂ ਦਾ ਰਹਿਣ ਵਾਲਾ ਸੀ?
ਜੰਡਿਆਲੇ ਗੁਰੂ ਤੋਂ।
ਜੀ, ਤੁਹਾਡਾ ਕੀ ਲੱਗਦਾ?
ਹਾਂਜੀ ਹਾਂਜੀ,
ਤੁਹਾਡਾ ਕੀ ਲੱਗਦਾ?
ਮੇਰਾ ਜੀ ਭਰਾ ਹੀ ਆ।
ਜੀ।
ਹਾਂਜੀ।
ਉਸ ਤੋਂ ਬਾਅਦ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਸਰ ਹੁਣ ਕਰਨ ਦੇ ਹੁਣ, ਹਾਂਜੀ ਕਰਨਗੇ ਸਾਰੇ।
ਮੰਤਰੀ ਸਾਹਿਬ ਵੀ ਆਏ ਸੀ ਇੱਥੇ, ਕੀ ਆਸ਼ਵਾਸਨ ਦੇ ਕੇ ਗਏ?
ਹਾਂਜੀ, ਮੰਤਰੀ ਸਾਹਿਬ ਵੀ ਆਏ। ਉਹ ਸਾਰਾ ਕੁਝ ਹੁਣ ਕਰਨਗੇ, ਭੱਜ ਨੱਠ ਪੂਰੀ ਕਰਨ ਡਿਆ।
ਕੀ
ਉਹਨਾਂ ਨੇ ਸਾਰਾ ਇੱਥੇ ਉਹ ਭੇਜਿਆ ਵਾ, ਸਾਰਾ ਕੁਝ ਉਹ ਹੀ ਕਰਨ ਡਿਆ ਮੰਤਰੀ ਸਾਹਿਬ।
ਕੀ ਹਾਲਾਤ ਨੇ ਕੀ ਉਹਦੇ ਵਕੀਲ ਦੇ?
ਹਾਲਾਤ ਤੇ ਬਾਬਾ ਜੀ ਖਰਾਬ, ਜੰਡਿਆਲੇ ਦੇ ਬਹੁਤ ਹਾਲਾਤ ਖਰਾਬ ਆ।
ਗੋਲੀਆਂ ਕਿੱਥੇ ਕਿੱਥੇ ਵੱਜੀਆਂ ਉਹਦੇ?
ਗੋਲੀ ਤੇ ਸਾਰੇ ਇੱਕ ਵੱਜੀ ਉਹਦੇ ਇੱਥੇ, ਤੇ ਇੱਕ ਵੱਜੀ ਇੱਥੇ ਬਾਂਹ ਤੇ, ਇੱਕ ਵੱਜੀ ਇੱਥੇ ਆ ਸਾਈਡ ਤੇ, ਇੱਥੇ ਵੱਜੀ।
ਠੀਕ ਹੈ, ਠੀਕ ਹੈ।
ਮੈਂ ਝੱਗਾ ਲਾ ਕੇ ਸ਼ਰਟ ਲਾ ਕੇ ਤੇ ਵੇਖਿਆ ਵਾ।
ਕੋਈ ਪਛਾਣ ਹੋਈ ਉਹ ਬੰਦੇ ਕੌਣ ਸੀ?
ਨਹੀਂ, ਉਹ ਕੋਈ ਪਛਾਣ ਨਹੀਂ, ਮੂੰਹ ਬੱਧੇ ਉਹਨਾਂ।
ਤੇ ਘਰੋਂ ਕੀ ਕੋਰਟ ਵਾਸਤੇ ਨਿਕਲੇ ਸੀ ਜਾਂ ਕੋਈ ਹੋਰ ਕੰਮ?
ਤੇ ਕੋਰਟ ਵਾਸਤੇ ਚੱਲੇ ਨਿਕਲੇ। ਹਾਂ, ਤੇ ਡਾਕਟਰ ਕਹਿੰਦੇ ਠੀਕ ਆ।
ਠੀਕ ਹੈ। ਹੁਣ ਡਾਕਟਰ ਕੀ ਕਹਿ ਰਹੇ?
ਠੀਕ ਆ, ਕੋਈ ਨਹੀਂ, ਗੱਲਾਂ ਬਾਤਾਂ ਕਰਦਾ ਆ ਸਾਡੇ ਨਾਲ ਉਦਾਂ।
ਅੱਛਾ।
ਠੀਕ ਠਾਕ ਆ।
ਤਿੰਨ ਗੋਲੀਆਂ ਵੱਜੀਆਂ?
ਹਾਂ, ਮੈਂ ਕੱਢ ਕੇ ਭਾਇਆ, ਬਹਿ ਗਿਆ। ਮੁੜ ਕੇ ਕਹਿੰਦਾ ਮੈਨੂੰ ਲੰਮੇ ਪਾ ਦੇ। ਫੇਰ ਮੁੜੇ ਮੌਕੇ ਤੇ ਕੋਈ ਪਹੁੰਚੇ ਨਾ। ਮੈਂ ਹਾਰ ਕੇ ਮੈਂ ਕਿਹਾ ਮੋਟਰਸਾਈਕਲ ਲਿਆਉਂਦਾ, ਮੋਟਰਸਾਈਕਲ ਤੇ ਚੜਾ ਕੇ ਲੈ ਨਹੀਂ ਤੈਨੂੰ।
ਠੀਕ।
ਮੁੜ ਕੇ ਫਿਰ ਆਏ, ਮੁੜ ਕੇ ਆਟੋ ਦਾ ਆਇਆ ਤਾਂ ਉਹਦਾ ਆਟੋ ਲੱਦ ਕੇ ਤੇ ਲੈ ਕੇ ਹਸਪਤਾਲ ਗਏ ਅਸੀਂ, ਤੇ ਉੱਥੇ ਹਸਪਤਾਲ ਮੀਤ ਉੱਥੇ ਕੋਈ ਹੱਥ ਨਹੀਂ ਪਾਇਆ ਉਹਨਾਂ।
ਅੱਛਾ।
ਉਹਨਾਂ ਨੇ ਕੋਈ ਕੋਈ ਟੀਕਾ ਨਹੀਂ, ਕੋਈ ਹੱਥ ਨਹੀਂ ਪਾਇਆ ਉਹਦੇ ਬਾ- ਨਾ ਨਾ, ਉਹਨਾਂ ਬਾਹਰ ਹੀ ਕੱਢਤਾ ਤੇ।
ਫਿਰ ਉਹਨਾਂ ਨੇ ਇੱਥੇ ਇੱਥੇ ਰੈਫਰ ਕਰਤਾ? ਅੱਛਾ।
ਮੁੜ ਕੇ ਫਿਰ ਇੱਥੇ ਮੁੜ ਕੇ ਭਾ ਨੇ ਕੀਤੀ ਗੱਲ, ਮੁੜ ਕੇ ਇਹ ਮੰਤਰੀ ਨਾਲ ਇੱਥੇ ਸਿੱਧਾ ਆਂਦੇ ਵੀ ਉਹ ਸਿੱਧਾ ਤੁਸੀਂ ਉੱਥੇ ਜਾਓ।
ਠੀਕ।
ਹਾਂਜੀ।
ਪਰ ਕੀ ਕਹਿਣਾ ਚਾਹੋਗੇ, ਕੀ ਕਾਰਨ ਕੀ ਰਿਹਾ ਜੀ?
ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ, ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ। ਉਹਨਾਂ ਦੇ ਗੋਲੀ ਲੱਗੀ ਹੈ ਤੇ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ, ਪ੍ਰੈਕਟਿਸ ਕਰਦੇ ਉੱਥੇ, ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ।
ਕਿੰਨੇ ਰਾਉਂਡ ਫਾਇਰ ਕੀਤੇ ਗਏ ਜੀ?
ਪੰਜ ਖੋਲ ਸਾਨੂੰ ਮਿਲੇ ਆ।
ਅਹ ਦੱਸਿਆ ਜਾ ਰਿਹਾ ਜੀ ਅਹ ਕੋਈ ਫਿਰੌਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ। ਹੁਣ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ, ਉਹ ਤੋਂ ਬਾਅਦ ਫਿਰ ਬਿਆਨ ਲੈਣੇ ਆ, ਫਿਰ ਪਤਾ ਲੱਗੂਗਾ ਅਸਲੀਅਤ।
ਸਰ, ਅਹ, ਦੱਸਿਆ ਜਾ ਰਿਹਾ ਵਕੀਲ ਦੇ ਗੋ- ਅਹ ਗੋਲੀ ਵੀ ਲੱਗੀ ਹੈ, ਕਿੰਨੀਆਂ ਗੋਲੀਆਂ ਜਿਹੜੀਆਂ ਵਾ ਵਕੀਲ ਕੀ ਕੰਡੀਸ਼ਨ ਕੀ ਹੈ ਜੀ ਉਹਨਾਂ
ਦੋ ਗੋਲੀਆਂ ਪਤਾ ਲੱਗਿਆ ਲੱਗੀ। ਕੰਡੀਸ਼ਨ ਠੀਕ ਆ ਉਹਨਾਂ ਦਾ, ਆਊਟ ਆਫ ਡੇਂਜਰ ਆ।
ਹਸਪੀਟਲ ਕਿਹੜੇ ਭੇਜਿਆ ਗਿਆ ਜੀ?
ਅਹ ਅਮਨਦੀਪ ਹਸਪੀਟਲ।
ਇਹ ਕੀ ਕਹਿਣਾ ਚਾਹੋਗੇ ਤੁਸੀਂ ਪਤਾ ਲੈਣਾ?
ਦੇਖੋ, ਅ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਸਾਡਾ ਆਪਣਾ ਬੱਚਾ ਅ, ਲਖਵਿੰਦਰ ਸਿੰਘ ਐਡਵੋਕੇਟ, ਤੇ ਮੇਰੇ ਤੇ ਜੰਡਿਆਲੇ ਨੇ ਨੇ ਮੇਰੇ ਆਪਦੇ ਪਰਿਵਾਰ ਦੇ ਬੱਚੇ ਨੇ। ਸੋ ਅ, ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਆ ਔਰ ਡਾਕਟਰ ਸਾਹਿਬ ਨਾਲ ਗੱਲ ਹੋਈ ਆ, ਟ੍ਰੀਟਮੈਂਟ ਚੱਲ ਰਿਹਾ ਹੈ, ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ। ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ, ਅ, ਬੋਲ ਰਿਹਾ ਹੈ, ਠੀਕ ਆ। ਬਾਕੀ ਅ, ਪੁਲਿਸ ਪ੍ਰਸ਼ਾਸਨ ਨੂੰ ਮੈਂ ਅ, ਹਦਾਇਤਾਂ ਜਾਰੀ ਕਰ ਦਿੱਤੀਆਂ ਨੇ, ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਲੱਗੇ ਹੋਏ ਨੇ, ਕੈਮਰੇ ਜਿਹੜੇ ਨੇ ਉਹ ਫੋਲੇ ਜਾ ਰਹੇ ਨੇ। ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬਣਦੀ ਸਜ਼ਾ ਦੇਵਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਤੇ ਵਿਚਾਰਾ ਆਪਦੇ ਅ, ਅ, ਕਚਹਿਰੀ ਆ ਰਿਹਾ ਸੀਗਾ, ਅੱਜ ਪਹਿਲਾਂ ਨਿਕਲਿਆ ਥੋੜਾ ਜਿਹਾ ਕਿ ਬੇਲਸ ਵਗੈਰਾ ਜ਼ਿਆਦੀਆਂ ਲੱਗੀਆਂ ਸੀਗੀਆਂ। ਸੋ ਅ, ਇਹਨਾਂ ਦਾ ਪਰਿਵਾਰ, ਸਰਦਾਰ ਅਵਤਾਰ ਸਿੰਘ ਜੀ ਸਾਬਕਾ ਕਾਉਂਸਲਰ, ਸਾਡੇ ਸਾਰੇ ਪਰਿਵਾਰਕ ਮੈਂਬਰ ਨੇ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਵੀ ਚੰਡੀਗੜ੍ਹ ਜਾ ਰਿਹਾ ਸੀਗਾ, ਮੈਨੂੰ ਬੜਾ ਦੁੱਖ ਲੱਗਿਆ, ਮੈਂ ਵਾਪਸ ਇੱਥੇ ਆਇਆ ਔਰ ਡਾਕਟਰ ਟਰੀਟ ਕਰ ਰਹੇ ਨੇ। ਮੇਰੀ ਡਾਕਟਰ ਅਵਤਾਰ ਸਿੰਘ ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਆਊਟ ਆਫ ਡੇਂਜਰ ਆ।
ਵੀਡੀਓ ਸਾਹਿਬ, ਵੈਰੀਫਾਈ ਕੀਤਾ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ ਪਿਛਲੇ ਪ੍ਰਸ਼ਾਸਨ ਕੌਣ ਹੈ?
ਦੇਖੋ, ਪੁਲਿਸ ਇਨਵੈਸਟੀਗੇਸ਼ਨ ਬਿਲਕੁਲ ਚੱਲ ਰਹੀ ਆ, ਬੜੀ ਸਪੀਡ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਆ। ਅ, ਬਹੁਤ ਜਲਦ ਜਿਹੜੇ ਆ ਅਸੀਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਹਾਂ, ਪਰਿਵਾਰ, ਅਸੀਂ ਪਰਿਵਾਰ ਹੀ ਹਾਂ, ਪਰਿਵਾਰ ਦਾ, ਸਾਡੇ ਪਰਿਵਾਰ ਦਾ ਹੀ
ਵਿਸ਼ਵਾਸ ਹੋਇਆ ਪਰਿਵਾਰ ਨੂੰ?
ਇਹ ਵੀ ਸਾਡੇ ਪਰਿਵਾਰ ਦੇ ਮੈਂਬਰ ਜੀ।
ਮੈਂਬਰ ਤੇ ਇਹ ਵੀ ਅ, ਸਾਡਾ ਸਾਰਾ ਪਰਿਵਾਰ ਆ। ਮੈਨੂੰ ਬੜਾ ਧੰਨਵਾਦੀ ਆ ਮੈਂ ਇਹਨਾਂ ਦਾ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ। ਬੜਾ ਇਹਨਾਂ ਦਾ ਕੰਸਰਨ ਹੁੰਦਾ ਹਰ ਜਦੋਂ ਵੀ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਸਾਰੀ ਬਾਰ ਐਸੋਸੀਏਸ਼ਨ ਜਿਹੜੀ ਆ ਉਹ ਨਾਲ ਖੜਦੀ ਆ। ਮੈਂ ਵੀ ਅ, ਆਮ ਤੌਰ ਤੇ ਜਾਂਦਾ ਰਹਿੰਦਾ ਉੱਥੇ। ਅ,
ਈਟੀਓ ਸਾਹਿਬ, ਮੁਕੰਮਲ ਰੂਪ ਦੇ ਵਿੱਚ ਨਕੇਲ ਕਦੋਂ ਪਾਈ ਜਾਵੇ? ਕਿਉਂਕਿ ਕਦੀ ਵਪਾਰੀਆਂ ਨੂੰ ਧਮਕੀ ਆ ਜਾਂਦੀ ਹੈ, ਕਦੀ ਵਕੀਲਾਂ ਉੱਤੇ ਇਸ ਤਰ੍ਹਾਂ ਦਾ ਹਮਲਾ।
ਦੇਖੋ, ਅਸੀਂ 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 ਬਿਲਕੁਲ ਇਹਦੇ ਅ, ਪਿੱਛੇ ਜਿਹੜੇ ਆ ਉਹ ਲੱਗੇ ਹੋਏ ਆ। ਜਿਹੜੀ ਵੀ ਕੋਈ ਅ, ਅ, ਅਵਲ ਤੇ ਇਹੋ ਜਿਹੀਆਂ ਦੁਰਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ। ਜੇ ਕੋਈ ਵਾਪਰਦੀ ਆ ਤੇ ਅਸੀਂ ਇਮੀਡੀਏਟਲੀ ਉਹਦੀ ਇਨਵੈਸਟੀਗੇਸ਼ਨ ਕਰਕੇ ਦੋਸ਼ੀ ਜਿਹੜੇ ਆ ਉਹ ਪਕੜੇ ਜਾ ਰਹੇ ਨੇ ਔਰ ਹੋਰ ਇਨਵੈਸਟੀਗੇਸ਼ਨ, ਹੋਰ ਸ਼ਿਕੰਜਾ ਜਿਹੜਾ ਆ ਅ, ਇਹਨਾਂ ਦੇ ਉੱਤੇ ਕੱਸਾਂਗੇ।
ਇਹ ਕਿਸ ਤਰ੍ਹਾਂ ਦੇ ਤੇ ਦਿਨ ਦਿਹਾੜੇ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਣੀ ਕਿੰਨੀ ਮੰਦਭਾਗੀ ਸਮਝਦੇ?
ਨਹੀਂ, ਬਹੁਤ ਮੰਦਭਾਗੀ ਹੈ। ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਬੜੀ ਮਾੜੀ ਅ, ਘਟਨਾ ਆ, ਅ, ਇਸ ਤਰ੍ਹਾਂ ਨਹੀਂ ਵਾਪਰਨਾ ਚਾਹੀਦਾ, ਪਰ ਅ, ਅਸੀਂ ਹੁਣ ਜਿਹੜੇ ਪੂਰੀ ਅ, ਮੁਸਤੈਦੀ ਦੇ ਨਾਲ ਸਾਡੀ ਪੁਲਿਸ ਫੋਰਸ ਜਿਹੜੀ ਆ ਉਹ ਕੰਮ ਕਰ ਰਹੀ।